ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ BOLDA PUNJAB ਤੁਹਾਡਾ ਸਵਾਗਤ ਹੈ। BOLDA PUNJAB ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਪੰਜਾਬ ਦੀ ਇੱਕ ਚੌਂਕੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਜਿਹੜਾ ਇੱਕ ਵੱਡਾ ਜਿਹੜਾ ਧਮਾਕਾ ਹੋਇਆ ਹੈ। ਕਿ ਵਾਕਈ ਜਿਹੜਾ ਧਮਾਕਾ ਹੈ ਕਿ ਉਹ ਅਸਲ ਧਮਾਕਾ ਸੀ, ਧਮਾਕਾ ਕਿਸ ਵੱਲੋਂ ਕੀਤਾ ਗਿਆ ਸੀ ਤੇ ਧਮਾਕੇ ਦੇ ਪਿੱਛੇ ਹੈ ਕੌਣ ਸੀ? ਤੇ ਨਾਲ ਹੀ ਅਸੀਂ ਅੱਜ BOLDA PUNJAB ਦੇ ਵਿੱਚ ਇਹ ਵੀ ਗੱਲ ਕਰਾਂਗੇ ਹੁਣ ਤੱਕ ਕਿੰਨੀਆਂ ਜਿਹੜੀਆਂ ਪੁਲਿਸ ਸਟੇਸ਼ਨ ਦੀਆਂ ਚੌਂਕੀਆਂ ਨੇ ਜੋ ਪੰਜਾਬ ਦੇ ਵਿੱਚ ਬਣਾਈਆਂ ਗਈਆਂ ਨੇ, ਉੱਥੇ ਕਿਹੜੇ ਕਿਹੜੀ ਜਗ੍ਹਾ ਤੇ ਧਮਾਕਾ ਹੋਇਆ। ਇਹ ਸਾਰੀ ਜਿਹੜੀ ਰਿਪੋਰਟ ਅਸੀਂ ਤੁਹਾਨੂੰ BOLDA PUNJAB ਦੇ ਵਿੱਚ ਜਿਹੜੀ ਆ ਸਾਂਝੀ ਕਰਾਂਗੇ। ਇਹ ਸਾਰੀ ਸਭ ਤੋਂ ਪਹਿਲਾਂ ਰਿਪੋਰਟ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਸਭ ਤੋਂ ਪਹਿਲਾਂ ਆਉਣਾ ਜਿਹੜਾ ਅੱਜ ਜਿਹੜੀ ਵੱਡੀ ਜਿਹੜੀ ਖਬਰ ਆ ਰਹੀ ਹੈ ਵੀ ਬੀਤੀ ਜਿਹੜਾ ਰਾਤ ਹੈ ਪਟਿਆਲਾ ਦੇ ਨਾਲ ਜਿਹੜਾ ਪਾਤੜਾਂ 'ਚ ਚੌਂਕੀ ਲੱਗਦੀ ਹੈ ਬਾਦਸ਼ਾਹਪੁਰ ਦੀ, ਉੱਥੇ ਕਹਿੰਦੇ ਬੀਤੀ ਰਾਤ ਇੱਕ ਵੱਡਾ ਧਮਾਕਾ ਹੋਇਆ ਹੈ। ਚੌਂਕੀਆਂ ਦੇ ਨੇੜੇ ਧਮਾਕਾ ਹੋਣ ਲੱਗ ਗਿਆ, ਕਾਰਨ ਕੀ ਹੈ, ਵਜ੍ਹਾ ਕੀ ਹੈ, ਕਿ ਵਾਕਈ ਉਹ ਧਮਾਕਾ ਸੀ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਇੱਕ ਤਾਂ ਇਹ ਗੱਲ ਸਪਸ਼ਟ ਹੈ ਕਿ ਧਮਾਕਾ ਸੀ।
ਹੂੰ ਜੀ।
ਹੁਣ ਇਸ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਧਮਾਕਾ ਹੈਂਡ ਗ੍ਰਨੇਡ ਸੀ ਜਾਂ ਕੋਈ ਬੰਬ ਨੁਮਾ ਕੋਈ ਚੀਜ਼ ਸੀ।
ਹੂੰ
ਧਮਾਕਾ ਹੈ ਕਾਹਦਾ ਸੀ, ਕਿਹਨੇ ਕੀਤਾ, ਇਹਦੇ ਬਾਰੇ ਅਜੇ ਸਪਸ਼ਟ ਨਹੀਂ।
ਹੂੰ
ਇਹ ਕਲੀਅਰ ਹੈ ਕਿ ਧਮਾਕਾ ਹੋਇਆ।
ਹੈ ਬਿਲਕੁਲ।
ਹੁਣ ਦੂਜੀ ਗੱਲ, ਜਿਹੜਾ ਵੱਡਾ ਸਵਾਲ ਜਿਹੜਾ ਪੈਦਾ ਹੁੰਦਾ ਹੈ, ਉਹ ਸਵਾਲ ਦੇਖੋ, ਪੁਲਿਸ ਇਸ ਚੀਜ਼ ਨੂੰ ਡਿਨਾਈ ਕਰ ਰਹੀ ਹੈ।
ਹਾਂ
ਪੁਲਿਸ ਇਹ ਕਹਿ ਰਹੀ ਹੈ ਵੀ ਜਾਂਚ ਦਾ ਵਿਸ਼ਾ ਹੈ, ਜਾਂ ਪੁਲਿਸ ਅਜੇ ਕੁਝ ਵੀ ਕਹਿਣ ਤੋਂ ਕੰਨੀ ਕਤਰਾਉਂਦੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਦੇਖਦੇ ਹਾਂ ਜਦੋਂ ਜਦੋਂ ਪੰਜਾਬ ਦੇ ਕਈ ਪੁਲਿਸ ਚੌਂਕੇ ਥਾਣੇ ਧਮਾਕੇ ਹੋਏ ਆ ਤੇ ਪੁਲਿਸ ਅਕਸਰ ਕਹਿ ਦਿੰਦੀ ਹੈ ਵੀ ਇਹ ਇੱਕ ਦੋ ਵਾਰ ਕਿਹਾ ਵੀ ਟਾਇਰ ਫਟ ਗਿਆ, ਇੱਕ ਦੋ ਵਾਰ ਗੱਡੀ ਦਾ ਟਾਇਰ ਫਟ ਗਿਆ, ਹਨਾ।
ਹੂੰ
ਉਹ ਚੀਜ਼ਾਂ ਆਪਾਂ ਸਾਹਮਣੇ ਹੀ ਆ। ਤੇ ਉਸ ਤੋਂ ਪੰਜ ਸੱਤ ਦਸ ਦਿਨ, ਪੰਦਰਾਂ ਵੀਹ ਦਿਨਾਂ ਬਾਅਦ ਉਹ ਜਿਹਨੇ ਸੁੱਟਿਆ ਸੀ ਉਹ ਬੰਦਾ ਫੜਿਆ ਗਿਆ। ਤਾਂ ਫਿਰ ਉਹ ਤੁਸੀਂ ਦੇਖਣਾ ਬਿਕਰਮ ਮਜੀਠੀਆ ਨੇ ਬੜਾ ਇੱਕ ਮਜ਼ਾਕ ਕੀਆ, ਲਹਿਲੇ ਵੀ ਲਹਿਜੇ ਵਿੱਚ ਵੀ ਕਿਹਾ ਸੀ ਵੀ ਤੁਸੀਂ ਕਹਿੰਦੇ ਟਾਇਰ ਫਟਿਆ ਤੇ ਹੁਣ ਤੁਸੀਂ ਬੰਦਾ ਫੜ ਕੇ ਕਹਿ ਰਹੇ ਹੋ ਗ੍ਰੇਨੇਡ ਕੀਤਾ, ਹਨਾ।
ਹਾਂ
ਇਹ ਚੀਜ਼ਾਂ ਸਾਹਮਣੇ ਆਈਆਂ,
ਹਾਂ ਅੰਮ੍ਰਿਤਸਰ ਦੇ ਵਿੱਚ ਮੈਨੂੰ ਲੱਗਦਾ ਸੀਪੀ ਨੇ ਬਿਆਨ ਵੀ ਦਿੱਤਾ ਸੀ ਜੀ।
ਅੰਮ੍ਰਿਤਸਰ ਦੇ ਨੇੜੇ ਤੇੜੇ ਦਿੱਤਾ ਸੀਗਾ। ਹੁਣ ਗੱਲ ਇਹ ਵੀ ਜਿਹੜੇ ਬੀਤੀ ਰਾਤ ਤੁਸੀਂ ਗੱਲ ਕਰ ਰਹੇ ਹੋ, ਇਹ ਹੈਗਾ ਜ਼ਿਲ੍ਹਾ ਪਟਿਆਲਾ ਦੇ ਪਾਤੜਾਂ 'ਚ ਪੈਂਦੇ ਥਾਣਾ ਘੱਗਾ ਦੀ ਪੁਲਿਸ ਚੌਂਕੀ ਹੈ ਬਾਦਸ਼ਾਹਪੁਰ।
ਜੀ ਜੀ
ਹੁਣ ਜਿਹੜਾ ਵੱਡੇ ਸਵਾਲ ਦੀ ਆਪਾਂ ਗੱਲ ਕਰ ਰਹੇ ਸੀ, ਵੱਡਾ ਸਵਾਲ ਇਹ ਹੈ ਕਿ ਉਸ ਧਮਾਕੇ ਦੇ ਨਾਲ ਪੁਲਿਸ ਚੌਂਕੀ ਦੀਆਂ ਤਾਕੀਆਂ ਦੇ ਸ਼ੀਸ਼ੇ ਕਿਉਂ ਟੁੱਟੇ ਆ?
ਹੂੰ ਇਹ ਵੀ ਬਿਲਕੁਲ ਹਾਂ, ਜੇ ਧਮਾਕਾ ਨਹੀਂ ਹੋਇਆ ਫਿਰ ਟਾਕੀਆਂ ਕਿਵੇਂ ਟੁੱਟ ਗਈਆਂ?
ਠੀਕ, ਸ਼ੀਸ਼ੇ ਕਿਉਂ ਟੁੱਟੇ ਆ?
ਹਾਂ ਬਿਲਕੁਲ।
ਹੁਣ ਇਹ ਤਾਂ ਹੈ ਨਹੀਂ ਵੀ ਉੱਥੇ ਇਕੱਲੀ ਪੁਲਿਸ ਚੌਂਕੀ ਸੀ ਤੇ ਆਸ-ਪਾਸ ਖਾਲੀ ਹੈ।
ਹੂੰ
ਇਹ ਤਾਂ ਗੱਲ ਕਲੀਅਰ ਹੈ ਕਿ ਬੈਕ ਸਾਈਡ ਤੇ ਹੋਰ ਕੁਝ ਹੈ ਨਹੀਂ, ਖੇਤ ਹੈ। ਪਰ ਉਸ ਚੌਂਕੀ ਦੇ ਇੱਕ ਪਾਸੇ ਵੱਡਾ ਕਮਰਸ਼ੀਅਲ ਦੁਕਾਨਾਂ ਜਾਂ ਹੋਰ ਚੀਜ਼ਾਂ ਹੈਗੀਆਂ, ਤਾਂ ਉਸ ਤੋਂ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਰਿਹਾਇਸ਼ ਹੈ।
ਅੱਛਾ,
ਠੀਕ, ਉੱਥੇ ਮਤਲਬ ਆਪਾਂ ਗਿਣਤੀ ਤਾਂ ਕਹਿ ਨਹੀਂ ਸਕਦੇ ਵੀ ਘੱਟੋ ਘੱਟ ਇਹ ਲਾ ਲਓ ਵੀ ਪੂਰਾ ਇੱਕ ਅੱਧੇ ਸ਼ਹਿਰ ਵਾਂਗੂ ਕਸਬਾ ਟਾਈਪ ਹੈਗਾ ਵਸਿਆ ਹੋਇਆ ਹੈ।
ਉਹ ਫਸਿਆ ਹੋਇਆ ਮਤਲਬ।
ਤਾਂ ਉਹ ਬਾਦਸ਼ਾਹਪੁਰ ਕਸਬਾ ਬਹੁਤ ਵੱਡਾ, ਪਰ ਚੌਂਕੀ ਦੇ ਨੇੜੇ ਦੀ ਗੱਲ ਕਰੀਏ ਤਾਂ ਉੱਥੇ ਵੀ ਕਾਫੀ ਵੱਡੀ ਰਿਹਾਇਸ਼ ਆ ਉਹਦੇ ਇੱਕ ਪਾਸੇ ਦਾ।
ਹੂੰ ਹੂੰ
ਤਾਂ ਫਿਰ ਉਸ ਜੇ ਉਹ ਧਮਾਕਾ ਇਹ ਲੈਣੇ ਆਪਾਂ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਆਪਾਂ ਅਕਸਰ ਦੇਖਦੇ ਹਾਂ ਕਈ ਵਾਰ ਇੱਕ ਬੱਦਲਾਂ ਦੇ ਵਿੱਚ ਇੱਕ ਧਮਾਕਾ ਜਿਹਾ ਹੋ ਜਾਂਦਾ, ਠੀਕ ਹੈ, ਉਹ ਇਹ ਨਹੀਂ ਹੁੰਦਾ ਸਪੈਸੀਫਿਕ ਕਿ ਉਹ ਇੱਥੇ ਹੋਇਆ, ਤੇ ਜਦੋਂ ਉਹਦੀ ਆਵਾਜ਼ ਜਦੋਂ ਆਉਂਦੀ ਹੈ ਤਾਂ ਬਹੁਤ ਦੂਰ ਤੱਕ ਆਵਾਜ਼ ਆਉਂਦੀ ਆ, ਤਾਂ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇਦਾਂ ਦਾ ਕੋਈ ਧਮਾਕਾ ਹੈ।
ਹੂੰ
ਜੇ ਉਹ ਧਮਾਕੇ ਨਾਲ ਸਿਰਫ ਇੱਕ ਚੌਂਕੀ ਦੇ ਸ਼ੀਸ਼ੇ ਟੁੱਟ ਗਏ ਤਾਂ ਫਿਰ ਲੋਕਾਂ ਦੇ ਘਰਾਂ ਤੱਕ ਕਿਉਂ ਨਹੀਂ ਪਹੁੰਚਿਆ? ਲੋਕਾਂ ਦੇ ਘਰਾਂ ਦੇ ਸ਼ੀਸ਼ੇ ਕਿਉਂ ਨਹੀਂ ਟੁੱਟੇ? ਸਵਾਲ ਤਾਂ ਵੱਡਾ ਹੀ ਹੈ।
ਬਿਲਕੁਲ।
ਤਾਂ ਕੀ ਉਹ ਧਮਾਕੇ ਦਾ ਅਸਰ ਸਿਰਫ ਪੁਲਿਸ ਚੌਂਕੀ ਤੇ ਹੋਇਆ ਕਿ ਸਾਡਿਆਂ ਪੁਲਿਸ ਚੌਂਕੀਆਂ ਦੇ ਸ਼ੀਸ਼ੇ ਇੰਨੇ ਕਮਜ਼ੋਰ ਹੋ ਗਏ ਕਿ ਸਿਰਫ ਇੱਕ ਬੱਦਲਾਂ 'ਚ ਧਮਾਕੇ ਹੋਣ ਨਾਲ ਟੁੱਟ ਜਾਂਦੇ ਆ?
ਆ ਵੀ
ਠੀਕ ਹੈ, ਇਹ ਹੁਣ ਇੱਕ ਜਿਹੜਾ ਵੱਡਾ ਸਵਾਲ ਜਿਹੜਾ ਹੈਗਾ। ਤੇ ਹੁਣ ਇਸ ਤੇ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਵੀ ਪਹੁੰਚੇ ਉੱਥੇ, ਉਹਨਾਂ ਨੇ ਕੀ, ਆਪਾਂ ਇੱਕ ਵਾਰ ਦਰਸ਼ਕਾਂ ਨੂੰ ਉਹ ਵੀ ਸੁਣਾ ਦਈਏ ਉਹਨਾਂ ਨੇ ਕੀ ਕਿਹਾ।
ਆਪ ਹੀ
ਇਹ ਕੱਲ ਦੇਰ ਰਾਤ ਇੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ, ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ, ਮੈਂ ਵੀ ਪਹੁੰਚਿਆ। ਸੋ ਜਦ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਨਾਲ ਦੇ ਏਰੀਆ ਵੀ ਐਗਜ਼ਾਮਿਨ ਕਰ ਰਹੇ ਹਾਂ, ਸਾਰਾ ਅਸੀਂ ਸਰਚ ਕਰ ਰਹੇ ਹਾਂ, ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜਿਹੀ ਚੀਜ਼ ਮਿਲੀ ਹੈ ਕਿ ਜਿਹਦੇ 'ਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਉਹਦਾ ਰੈਸਿਡਿਊ ਮਿਲਿਆ, ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ। ਸੋ ਤਫਤੀਸ਼ 'ਚ ਜੋ ਵੀ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ।
ਡਾਕਟਰ ਸਾਹਿਬ, ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਚੌਂਕੀਆਂ 'ਚ ਹੀ ਹੁੰਦੀਆਂ, ਥਾਣੇ 'ਚ ਹੁੰਦੀਆਂ, ਕੀ ਕਾਰਨ ਹੁੰਦਾ ਹੈ? ਮਤਲਬ ਤੱਕ ਮਤਲਬ ਤੁਸੀਂ ਦੇਖਿਆ, ਚੈੱਕ ਵੀ ਕਰਿਆ, ਪਿੱਛੇ ਵੀ ਜਾ ਕੇ ਬਾਉਂਡਰੀਆਂ ਚੈੱਕ ਕੀਤੀਆਂ ਤੁਸੀਂ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ। ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ, ਜਿਹੜਾ ਵੀ ਇਨਸੀਡੈਂਟ ਹੋਇਆ, ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ, ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਡਾਕਟਰ ਸਾਹਿਬ, ਜੇ- ਜੇ ਕਿਸੇ ਨੇ ਅਫਵਾਹ ਫੈਲਾਈ ਹੋਣੀ, ਸਰ ਸਰ ਡਾਕਟਰ ਸਾਹਿਬ, ਤੁਸੀਂ ਸ਼ੀਸ਼ੇ ਦੇ ਚਲੋ ਟੁੱਟੇ ਹੈ, ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ, ਇਹ ਨਹੀਂ ਕਰੈਕ ਹੋਇਆ, ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੀ ਤਰ੍ਹਾਂ ਚੁਕਨਾ ਚੂਰ ਹੋ ਕੇ ਥੱਲੇ ਇੱਕ ਵਿੰਡੋ ਤੋਂ ਗਿਰਿਆ, ਇਹ ਵੀ ਇੱਕ ਮੰਨ ਲਓ।
ਨਹੀਂ, ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜ਼ਰੂਰ ਮਿਲਦਾ।
ਹੂੰ
ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਵੀ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ, ਨਾ ਤਾਂ ਉਹਦਾ ਕੋਈ ਲੀਵਰ ਮਿਲਿਆ।
ਹੂੰ
ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ, ਨਾ ਹੋਰ ਕੁਝ ਬਣਿਆ। ਜਿੱਥੇ ਉਹ ਡਿੱਗੇਗਾ, ਉੱਥੇ ਗੱਡਾ ਵੀ ਬਣੂਗਾ। ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫਤੀਸ਼ ਜਾਰੀ ਹੈ।
ਜਿਹੜਾ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ,
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜਦੋਂ ਧਮਾਕਾ ਸੁਣਿਆ ਗਿਆ ਅਰਾਊਂਡ ਦੋ ਕੁ ਵਜੇ, ਸੋ ਉਸ ਤੋਂ ਬਾਅਦ ਦੀ ਸਾਡੀ ਤਫਤੀਸ਼ ਜਾਰੀ।
ਹੂੰ। ਜਿਹੜੇ ਇਸ ਦੇ ਨਾਲ ਬਾਉਂਡਰੀ ਲੱਗਦੀ ਹੈ।
ਜਿਹੜਾ ਇਹ ਸਹਿਮ ਦਾ ਮਾਹੌਲ ਬਣਿਆ ਹੋਇਆ ਇਲਾਕੇ 'ਚ, ਫਿਰ ਉਹਦੇ ਬਾਰੇ ਜੀ।
ਨਹੀਂ, ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਨਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ, ਉਹਨੂੰ ਪੰਜਾਬ ਪੁਲਿਸ ਟਰੇਸ ਕਰਨ 'ਚ ਸਕਸ਼ਮ ਹੈ ਤੇ ਉਹਨੂੰ ਜਲਦੀ ਟਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ, ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ।
ਠੀਕ ਹੈ ਸਰ, thank you.
ਦੇਖੋ, ਡਾਕਟਰ ਨਾਨਕ ਸਿੰਘ ਇੱਕ ਗੱਲ ਡਿਨਾਈ ਕਰ ਰਹੇ ਆ ਕਿ ਕੋਈ ਅੱਤਵਾਦੀ ਹਮਲਾ ਨਹੀਂ, ਉਹ ਗੱਲ ਅਸੀਂ ਵੀ ਨਹੀਂ ਕਹਿ ਰਹੇ ਕੋਈ ਅੱਤਵਾਦੀ ਹਮਲਾ ਹੋਇਆ।
ਹੂੰ
ਉਹ ਇਹ ਵੀ ਡਿਨਾਈ ਕਰ ਰਿਹਾ ਕਿ ਪਾਕਿਸਤਾਨ ਤੋਂ ਜਾਂ ਕੋਈ ਉਹਨਾਂ ਦੇ ਨਾਲ ਕੋਈ ਸੰਬੰਧ ਰੱਖਦਾ ਹੋਵੇ ਜਾਂ ਕਈ ਵਾਰ ਕੋਈ ਹੈਂਡ ਗ੍ਰਨੇਡ ਸੁੱਟਿਆ ਹੋਵੇ, ਉਹ ਇਸ ਤੋਂ ਵੀ ਜਿਹੜਾ ਹੈਗਾ ਮਨਾ ਕਰ ਰਹੇ ਆ। ਪਰ ਬਾਦਸ਼ਾਹਪੁਰ ਚੌਂਕੀ ਦੇ ਆਲੇ ਦੁਆਲੇ ਵੱਡੀ ਤਦਾਦ ਦੇ ਵਿੱਚ ਜਿਹੜੀ ਪੁਲਿਸ ਫੋਰਸ ਉਹ ਸਵੇਰੇ ਪਹੁੰਚ ਗਈ ਸੀ।
ਓਕੇ।
ਸੀਸੀਟੀਵੀ ਖੰਗਾਲੇ ਜਾ ਰਹੇ ਸੀ ਆਸ-ਪਾਸ, ਤੇ ਦੂਜਾ ਉੱਥੇ ਜਿਹੜੇ ਫੋਰੈਂਸਿਕ ਟੀਮਾਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ। ਹੁਣ ਬੈਕ ਸਾਈਡ ਤੇ ਖੇਤ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਖੇਤਾਂ ਦੇ ਖੇਤਾਂ ਦੇ ਵਿੱਚ ਫਸਲ ਹੈ ਜਿਹੜੀ ਉਹ ਪੱਕਣ ਦੇ ਕਿਨਾਰੇ ਹੋਈ ਪਈ ਹੈ।
ਹੂੰ ਉਹ ਲੱਗ ਚੱਲ ਜਾ ਰਿਹਾ, ਬਿਲਕੁਲ।
ਜਿਹੜੀ ਕਣਕ ਦੀ ਫਸਲ ਆ, ਹੋ ਸਕਦਾ ਉਹਦੇ ਉੱਪਰ ਕਈ ਵਾਰ ਕੋਈ ਆਮ ਲਾ ਲਓ ਵੀ ਆਪਾਂ ਮੱਕੀ ਦੀ ਜਾਂ ਕੋਈ ਹੋਰ ਫਸਲ ਹੋਵੇ। ਪੁਲਿਸ ਉਸ ਫਸਲ ਦੇ ਵਿੱਚੋਂ ਇਹ ਚੀਜ਼ ਭਾਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸ਼ਾਇਦ ਜੇਕਰ ਹੈਂਡ ਗ੍ਰਨੇਡ ਸੁੱਟਿਆ ਹੋਵੇ ਤਾਂ ਉਹਦਾ ਕੋਈ ਨਾ ਕੋਈ ਛੋਟਾ ਮੋਟਾ, ਜਿਵੇਂ ਆਪਾਂ ਉਹ 'ਚੋਂ ਪਿੰਨ ਕੱਢਦੇ ਹਾਂ, ਹੋ ਸਕਦਾ ਕੋਈ ਉਹ ਪਿੰਨ ਮਿਲ ਜੇ ਜਾਂ ਕੁਛ ਉਹ ਹੈਂਡ ਗ੍ਰਨੇਡ ਦਾ ਕੋਈ ਸਮਾਨ ਜਾਂ ਕਈ ਵਾਰ ਕੋਈ ਚੀਜ਼ ਇੱਦਾਂ ਦੀ ਬਰਾਮਦ ਹੋ ਜੇ, ਕੋਈ ਵੀ ਪ੍ਰੂਫ ਹੋਵੇ।
ਕੋਈ ਸੁਰਾਗ, ਕੋਈ ਪ੍ਰੂਫ, ਹਾਂ ਹਾਂ ਕੋਈ ਪ੍ਰੂਫ ਮਿਲ ਜਾਵੇ ਤਾਂ ਕਹਿਣ ਦਾ ਲਓ।
ਤੇ ਦੂਜਾ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲ ਕਰ ਰਹੀ ਹੈ। ਜਦੋਂ ਆਪਾਂ ਦੇਖ ਰਹੇ ਨਾ ਕਿ ਇਹਨੂੰ ਫੋਰੈਂਸਿਕ ਜਿਹੜੇ ਜਦੋਂ ਜਾਂਚ ਹੁੰਦੀ ਹੈ ਤਾਂ ਉਹਦੇ 'ਚ ਕਈ ਚੀਜ਼ਾਂ ਹੁੰਦੀਆਂ, ਸੀਸੀਟੀਵੀ, ਕੋਈ ਆਵਾਜ਼ ਆਈ ਹੈ ਜਾਂ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਨੇੜੇ ਤੇੜੇ ਉਦੋਂ ਰਾਤ ਨੂੰ ਫੋਨ ਕੌਣ ਸੀ। ਦੇਖੋ ਇਹ ਤਾਂ ਹੈ ਨਹੀਂ ਦਿਨ, ਅੱਧੀ ਰਾਤ ਦਾ ਬਾਰਾਂ ਇੱਕ ਡੇਢ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀਗਾ, ਤਾਂ ਉਸ ਸਮੇਂ ਦਰਮਿਆਨ ਇਹ ਧਮਾਕਾ ਹੋਇਆ।
ਹਾਂ ਬਿਲਕੁਲ।
ਹੁਣ ਉਹ ਧਮਾਕੇ ਦੇ 'ਚ ਹੁਣ ਸੀਸੀਟੀਵੀ, ਹੁਣ ਦੇਖੋ ਫਰੰਟ ਤੋਂ ਸੀਸੀਟੀਵੀ ਤੁਸੀਂ ਦੇਖ ਲਓਗੇ ਜਿਹੜੇ ਪਾਸੇ ਬਾਜ਼ਾਰ ਆ, ਜਿਹੜਾ ਬੈਕ ਸਾਈਡ ਹੈ ਸ਼ੀਸ਼ੇ ਵੀ ਬੈਕ ਸਾਈਡ ਤੋਂ ਟੁੱਟੇ ਆ ਤੇ ਬੈਕ ਸਾਈਡ ਤੇ ਖੇਤ ਨੇ।
ਹੂੰ ਹੂੰ ਬਿਲਕੁਲ। ਹਾਂ ਜਿੱਥੇ ਉਹ ਕਿਵੇਂ,
ਜਦੋਂ ਬੈਕ ਸਾਈਡ ਤੇ ਤੁਸੀਂ ਜਾਓਗੇ ਤਾਂ ਸੀਸੀਟੀਵੀ ਕਿੱਥੇ ਆ?
ਹਾਂ ਖੇਤਾਂ ਦੇ ਕੋਲ ਤਾਂ ਸੀਸੀਟੀਵੀ ਹੁੰਦੇ ਨੇ।
ਜਾਂ ਤਾਂ ਤੁਹਾਨੂੰ ਖੇਤਾਂ ਦਾ ਸੀਸੀਟੀਵੀ ਹੈ ਨਹੀਂ, ਜਾਂ ਫਿਰ ਤੁਹਾਨੂੰ ਘੱਟੋ ਘੱਟ ਵੀ ਪੰਜ ਸੱਤ ਕਿਲੋਮੀਟਰ ਦੇ ਆਸ-ਪਾਸ ਕਿਸੇ ਦੀ ਦੁਕਾਨ ਹੈ, ਕਿਸੇ ਦੇ ਘਰ 'ਚ ਲੱਗੇ ਨੇ।
ਹਾਂ ਬਿਲਕੁਲ। ਹੂੰ ਹਾਂ ਜੇ ਆ ਰਿਹਾ ਹੋਊਗਾ, ਜਾ ਰਿਹਾ ਹੋਊਗਾ, ਪਤਾ ਲੱਗ ਜੂਗਾ।
ਅਕਸਰ ਜੇ ਕੋਈ ਹੈਂਡ ਗ੍ਰਨੇਡ ਜਾਂ ਕੋਈ ਹੋਰ ਇੱਦਾਂ ਧਮਾਕਾ ਖੇਜ ਸਮੱਗਰੀ ਲੈ ਕੇ ਆਇਆ ਤਾਂ ਆਇਆ ਤਾਂ ਕਿਸੇ ਰਸਤੇ ਹੋਏਗਾ।
ਹਾਂ ਹਾਂ ਜੇ ਆ ਰਿਹਾ ਹੋਊ, ਜਾ ਰਿਹਾ, ਪਤਾ ਲੱਗ ਜਾਏਗਾ ਮਾੜਾ ਮੋਟਾ।
ਹੋ ਸਕਦਾ ਪੰਜ ਕਿਲੋਮੀਟਰ ਪਿੱਛੇ ਗੱਡੀ ਖੜਾਈ, ਮੋਟਰਸਾਈਕਲ ਖੜਾਇਆ ਹੋਵੇ ਦਸ ਕਿਲੋਮੀਟਰ, ਤਾਂ ਘੱਟੋ ਘੱਟ ਉਸ ਰਸਤੇ ਤੋਂ ਰਸਤੇ ਦਾ ਪੰਜ ਚਾਰ ਹੀ ਹੋਣਗੇ, ਤਾਂ ਉਹਨਾਂ ਚੋਂ ਸੀਸੀਟੀਵੀ ਪਤਾ ਲੱਗ ਜਾਏਗਾ ਵੀ ਰਾਤ ਨੂੰ ਇੱਕ ਡੇਢ ਵਜੇ ਕੌਣ ਆਇਆ, ਕਿੱਧਰੋਂ ਆਇਆ, ਕਿੱਧਰ ਗਿਆ, ਇਹ ਚੀਜ਼ਾਂ।
ਹਾਂ ਪਰ ਚਲੋ। ਹੂੰ।
ਤੇ ਸੋ ਆਪਾਂ ਹੁਣ ਉੱਥੋਂ ਦੇ ਜਿਹੜੇ ਆਪਣੇ ਸਹਿਯੋਗੀ ਨੇ ਪੱਤਰਕਾਰ ਰਿਸ਼ੀਪਾਲ ਗੁਪਤਾ, ਤੇ ਉਹ ਵੀ ਉੱਥੇ ਉਸੇ ਕਸਬੇ 'ਚ ਰਹਿੰਦੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੋਂ ਦੀ ਹੁਣ ਸਥਿਤੀ ਕੀ ਹੈ। ਸੋ ਬਿਲਕੁਲ ਉੱਥੋਂ ਸਾਡੇ ਸਹਿਯੋਗੀ ਨੇ ਪੱਤਰਕਾਰ ਰਿਸ਼ੀਪਾਲ ਗੁਪਤਾ, ਉਹ ਸਾਡੇ ਨਾਲ ਜੁੜ ਚੁੱਕੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਿਸ਼ੀਪਾਲ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਸ ਟਾਈਮ ਉੱਥੋਂ ਦੇ ਹਾਲਾਤ ਕੀ ਨੇ, ਕੀ ਉੱਥੇ ਜਾਂਚ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਹਾਂਜੀ ਹਾਂਜੀ ਰੂਪਾਨਾ ਜੀ, ਇਸ ਟਾਈਮ ਸੀਆਈ ਸਟਾਫ ਪਟਿਆਲਾ ਸਮਾਣਾ ਇੱਥੇ ਇਨਵੈਸਟੀਗੇਸ਼ਨ ਕਰ ਰਿਹਾ ਹੈ। ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਨੇ ਬਾਜ਼ਾਰ ਦੇ ਵਿੱਚ, ਚੌਂਕੀ ਦੇ ਆਲੇ ਦੁਆਲੇ ਜੋ ਵੀ ਲੱਗੇ ਹੋਏ ਨੇ ਕੈਮਰੇ, ਵੀ ਉਸ ਸਮੇਂ ਦੌਰਾਨ ਕੌਣ ਆਇਆ ਕੌਣ ਗਿਆ।
ਜੀ ਜੀ
ਪਰ ਹਾਲੇ ਤੱਕ ਜਾਂਚ ਦਾ ਇਹੀ ਆਇਆ ਵੀ ਉੱਥੋਂ ਕੁਛ ਨਹੀਂ ਹਾਲੇ ਮਿਲਿਆ ਹੈਗਾ ਵੀ ਕੋਈ ਆਇਆ ਜਾਂ ਨਹੀਂ, ਨਾ ਹੀ ਉੱਥੋਂ ਕੋਈ ਇਹੋ ਜਿਹੇ ਸਬੂਤ ਮਿਲਣੇ ਵੀ ਜਾਂ ਹੈਂਡ ਗ੍ਰਨੇਡ ਜਾਂ ਬੰਬ ਬਲਾਸਟ ਕੀਤਾ ਹੋਵੇ ਕਿਸੇ ਨੇ ਜਾਣਬੁੱਝ ਕੇ ਜਾਂ ਸ਼ਰਾਰਤੀ ਅਨਸਰ ਨੇ।
ਜੀ ਜੀ
ਐਸਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ, ਕਹਿੰਦੇ ਵੀ ਇਹੋ ਜਿਹਾ ਹਾਲੇ ਕੁਛ ਨਹੀਂ ਹੈ, ਕਲੂ ਕੋਈ ਨਹੀਂ ਮਿਲਿਆ ਹੈਗਾ, ਵੀ ਜੇ ਕੋਈ ਮਿਲਦਾ ਤਾਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਪਰ ਹਾਲੇ ਇਹੋ ਜਿਹਾ ਕੁਛ ਨਹੀਂ ਹੈ ਕੋਈ।
ਜੀ। ਚਲੋ ਰਿਸ਼ੀਪਾਲ ਜੀ, ਮੈਨੂੰ ਮੈਨੂੰ ਇਹ ਦੱਸੋ ਥੋੜ੍ਹਾ ਜਿਹਾ ਕਿ ਜਿਹੜਾ ਇਹ ਕਸਬਾ ਬਾਦਸ਼ਾਹਪੁਰ ਪੈਂਦਾ, ਇਹ ਇੱਕ ਛੋਟਾ ਜਿਹਾ ਕਸਬਾ ਹੈ ਔਰ ਜਿਹੜੀ ਪੁਲਿਸ ਚੌਂਕੀ ਹੈਗੀ ਆ, ਤਾਂ ਪਹਿਲੇ ਇਹ ਦੱਸੋ ਕਿ ਪੁਲਿਸ ਚੌਂਕੀ ਦੇ ਆਸ-ਪਾਸ ਕਿੰਨੇ ਕੁ ਘਰ ਨੇ, ਕੀ ਉੱਥੇ ਕੋਈ ਖੇਤ ਲੱਗਦੇ ਆ ਜਾਂ ਬਿਲਕੁਲ ਆਸ-ਪਾਸ ਘਰਾਂ ਦੇ ਵਿਚਕਾਰ ਹੈ ਚੌਂਕੀ?
ਹਾਂਜੀ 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 ਇਹ ਇੱਕ ਸਾਈਡ ਦੇ ਤਾਂ ਰੁਪਾਨੇ ਜੀ ਖੇਤ ਬਣੇ ਹੋਏ ਨੇ ਜੀ, ਦੂਜੀ ਸਾਈਡ ਮਹੱਲਾ ਬਣਿਆ ਹੋਇਆ, ਉੱਥੇ ਹੈਗੇ ਨੇ ਪੂਰਾ ਮਹੱਲਾ ਬਸਦਾ, ਸੌ ਡੇਢ ਸੌ ਸੌ ਦੇ ਕਰੀਬ ਘਰ ਹੈਗਾ ਉੱਥੇ ਜੀ।
ਜੀ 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 ਜੀ।
ਔਰ ਜਦੋਂ ਧਮਾਕਾ ਹੋਇਆ ਬਹੁਤ ਜ਼ਿਆਦਾ ਜ਼ਬਰਦਸਤ ਆਵਾਜ਼ ਹੋਈ, ਸਭ ਸਹਿਮ ਕੇ ਉੱਠੇ ਨੇ।
ਇਹ ਰਾਤ ਕਿੰਨੇ ਕੁ ਵਜੇ ਦਾ ਧਮਾਕੇ ਦੀ ਜਿਹੜੀ ਹੈਗੀ ਹੈ ਤੁਹਾਨੂੰ ਆਵਾਜ਼ ਆਈ ਹੈ? ਤੁਹਾਡਾ ਘਰ ਵੀ ਉੱਥੇ ਨੇੜੇ ਹੀ ਹੈ ਕਿਤੇ ਲੱਗਦਾ ਹੈ? ਔਰ ਕਿੰਨੀ ਕੁ ਆਵਾਜ਼ ਆਈ ਹੈ ਤੇ ਕਿੰਨੇ ਕੁ ਵਜੇ ਦਾ ਦੱਸਿਆ ਜਾ ਰਿਹਾ ਹੈ?
ਮੇਰਾ ਘਰ ਬਿਲਕੁਲ ਚੌਂਕੀ ਦੇ ਨਾਲ ਲੱਗਦਾ ਜੀ। ਇਹ ਤਕਰੀਬਨ ਗੱਲ ਹੈਗੀ ਹੈ ਇੱਕ ਵਜੇ ਦੇ ਆਸ-ਪਾਸ ਦੀ ਜੀ, ਬਾਰਾਂ ਇੱਕ ਵਜੇ ਦੇ ਆਸ-ਪਾਸ।
ਜੀ ਜੀ, ਰਾਤ ਇੱਕ ਵਜੇ।
ਹਾਂਜੀ ਹਾਂਜੀ, ਉਹਦੇ ਆਸ-ਪਾਸ ਦੀ ਗੱਲ ਹੈਗੀ ਹੈ ਤੇ ਬਹੁਤ ਤੇਜ਼ ਧਮਾਕਾ ਹੋਇਆ।
ਜੀ ਜੀ ਜੀ
ਨੋਰਮਲ ਧਮਾਕਾ ਨਹੀਂ ਸੀਗਾ ਇਹ ਜਦੋਂ ਹੋਇਆ, ਮਤਲਬ ਕਿ ਅਸੀਂ ਸਾਰੇ ਉੱਠ ਕੇ ਬਾਹਰ ਭੱਜੇ ਆ, ਉੱਪਰ ਵੀ ਦੇਖਿਆ ਜਾ ਕੇ, ਪਰ ਸਾਨੂੰ ਕੁਝ ਨਹੀਂ ਦਿਖਿਆ ਕੋਠੇ ਉੱਪਰ ਦੀ।
ਜੀ
ਚੌਂਕੀ 'ਚ ਵੀ ਦੇਖਿਆ ਸੀ, ਨਿਗਾਹ ਮਾਰੀ ਹੈ ਮੈਨੇ ਆਪ ਖੁਦ, ਪਰ ਉੱਥੇ ਮੈਨੂੰ ਕੁਝ ਨਹੀਂ ਦਿਖਿਆ ਹੈਗਾ।
ਜੀ। ਜਦੋਂ ਤੁਸੀਂ ਉੱਪਰ ਚੜ੍ਹੇ ਤਾਂ ਕੋਈ ਅਚਾਨਕ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਦੋਂ ਕੋਈ ਧਮਾਕਾ ਹੁੰਦਾ ਕੋਈ ਧੂੰਆਂ ਉੱਡਦਾ, ਕੋਈ ਇਦਾਂ ਦਾ ਸਾਹਮਣੇ ਆਇਆ ਉਸ ਟਾਈਮ ਰਾਤ ਨੂੰ?
ਨਹੀਂ ਨਹੀਂ ਨਹੀਂ, ਰਾਤ ਨੂੰ ਕੁਝ ਵੀ ਨਹੀਂ ਦਿਖਿਆ ਹੈਗਾ ਜੀ, ਸਭ ਐਨ ਸ਼ਾਂਤ ਮਾਹੌਲ ਸੀਗਾ, ਕੋਈ ਐ- ਐਡੀ ਉਹ ਨਹੀਂ, ਕੋਈ ਅਫਰਾ ਤਫਰੀ ਨਹੀਂ, ਕੋਈ ਰੌਲਾ ਨਹੀਂ ਪੈ ਰਿਹਾ ਸੀਗਾ।
ਜੀ ਜੀ
ਫਿਰ ਮੈਂ ਵੀ ਆ ਕੇ ਆਰਾਮ ਨਾਲ ਥੱਲੇ ਆ ਗਿਆ ਜੀ, ਬਸ ਕੁਝ ਨਹੀਂ ਦਿਖਿਆ ਦਸ ਕੁ ਮਿੰਟ।
ਜੀ। ਮਤਲਬ ਰਾਤ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਧਮਾਕਾ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ?
ਨਹੀਂ ਨਹੀਂ, ਇਹ ਤਾਂ ਸੁਬਾਹ ਹੀ ਜਦੋਂ ਫੋਰਸ ਆਈ ਹੈ ਜਾਂ ਰੋ- ਲੋਕਾਂ 'ਚ ਰੌਲਾ ਪਿਆ, ਸਹਿਮ ਦਾ ਮਾਹੌਲ ਬਣਿਆ, ਫਿਰ ਹੋਇਆ ਵੀ ਇਹ ਹੋਇਆ ਕੀ ਹੈ ਇਹ।
ਜੀ ਜੀ। ਅੱਛਾ ਰਿਸ਼ੀਪਾਲ ਜੀ, ਕੀ ਦੱਸੋ ਕਿ ਉੱਥੇ ਦੱਸਿਆ ਜਾ ਰਿਹਾ ਕਿ ਜਿਹੜੀ ਪੁਲਿਸ ਚੌਂਕੀ ਹੈ ਉਹਦੇ ਸ਼ੀਸ਼ੇ ਨੇ ਜਿਹੜੇ ਤਾਕੀਆਂ ਦੇ ਵਿੰਡੋਆਂ ਦੇ ਬੈਕ ਸਾਈਡ ਉਹ ਸਾਰੇ ਟੁੱਟੇ ਨੇ, ਤਾਂ ਕੀ ਆਸ-ਪਾਸ ਕਿਸੇ ਹੋਰ ਘਰਾਂ ਦੇ ਵੀ ਸ਼ੀਸ਼ੇ ਟੁੱਟੇ ਨੇ?
ਹਾਂ। ਨਹੀਂ ਨਹੀਂ, ਘਰਾਂ ਦੇ ਨਹੀਂ ਟੁੱਟੇ ਹੈਗੇ, ਸਿਰਫ ਉੱਥੋਂ ਦੀਆਂ ਤਿੰਨ ਚਾਰ ਵਿੰਡੋਆਂ ਦੇ ਸ਼ੀਸ਼ੇ ਟੁੱਟੇ ਹੈਗੇ ਨੇ, ਜਿਹੜੇ ਚੌਂਕੀ ਦੀ ਬਾਹਰਲੀ ਸਾਈਡ, ਮਤਲਬ ਕਿ ਜਿਹੜੇ ਉਹਨਾਂ ਦੇ ਵਿਹੜੇ 'ਚ ਵੀ ਕਹਿ ਦਿਓ ਜਾਂ ਜਿੱਥੇ ਪਾਰਕਿੰਗ ਬਣੀ ਹੋਈ ਹੈ ਉੱਥੋਂ ਉਹ ਸਾਈਡ ਦੇ, ਉੱਧਰ ਖੇਤ ਲੱਗਦੇ ਨੇ।
ਬੈਕ ਸਾਈਡ ਤੋਂ ਕੋਈ ਨਹੀਂ ਟੁੱਟੇ? ਬੈਕ ਸਾਈਡ ਤੋਂ?
ਨਹੀਂ ਨਹੀਂ, ਬੈਕ ਸਾਈਡ ਤੋਂ ਨਹੀਂ ਟੁੱਟੇ, ਉਹ ਸਾਈਡ ਖੇਤ ਲੱਗਦੇ ਨੇ ਤੇ ਉੱਥੇ ਪਾਰਕਿੰਗ ਬਣੀ ਹੋਈ ਹੈ, ਵਾਹਨ ਖੜਦੇ ਨੇ, ਉਹ ਸਾਈਡ ਟੁੱਟੇ ਨੇ, ਤਿੰਨ ਚਾਰ ਸ਼ੀਸ਼ੇ ਟੁੱਟੇ ਨੇ।
ਜੀ ਜੀ। ਤਾਂ ਫਿਰ ਕੀ ਇਹ ਸਮਝਿਆ ਜਾਵੇ ਕਿ ਜੇਕਰ ਧਮਾਕਾ ਖੇਤਾਂ ਵੱਲ ਹੁੰਦਾ ਤਾਂ ਖੇਤਾਂ ਵਾਲੀ ਸਾਈਡ ਤੋਂ ਸ਼ੀਸ਼ੇ ਟੁੱਟਣੇ ਸੀਗੇ, ਪਰ ਸ਼ੀਸ਼ੇ ਦੂਜੀ ਸਾਈਡ ਤੋਂ ਟੁੱਟੇ ਨੇ ਫਰੰਟ ਤੋਂ?
ਹਾਂਜੀ। ਨਹੀਂ, ਇਹ ਮਤਲਬ ਕਿ ਸ਼ੀਸ਼ਾ ਉਸ ਸਾਈਡ ਟੁੱਟਿਆ ਰੁਪਾਨਾ, ਉਸ ਸਾਈਡ ਹੀ ਸ਼ੀਸ਼ੇ ਨੇ ਜਿਹੜੀ ਸਾਈਡ ਤੇ ਖੇਤ ਨੇ, ਪਰ ਉਹ ਇੰਨੇ ਫਰਕ ਹੈਗਾ ਵੀ ਲਗਭਗ ਲਾ ਲਓ ਵੀ ਸੌ ਮੀਟਰ ਦਾ ਆਪਸ 'ਚ ਫਰਕ ਹੈਗਾ, ਸੌ ਗਜ ਦਾ,
ਜੀ ਜੀ।
ਸੌ ਗਜ ਦਾ ਫਰਕ ਹੈਗਾ ਖੇਤਾਂ ਤੋਂ ਉਹਦਾ।
ਤੁਸੀਂ ਉੱਥੇ ਜਾ ਕੇ ਆਏ ਹੋ, ਕੋਈ ਤੁਸੀਂ ਦੇਖਿਆ ਕੋਈ ਕੰਧ ਤੇ ਨਿਸ਼ਾਨ ਹੋਵੇ, ਖੇਤਾਂ 'ਚ ਕੋਈ ਡੂੰਘਾ ਨਿਸ਼ਾਨ ਹੋਵੇ, ਜਿਵੇਂ ਆਪਾਂ ਕਿ ਹੈਂਡ ਗ੍ਰੇਨੇਡ ਦੀ ਜਿਹੜੀ ਆਵਾਜ਼ ਆ ਰਹੀ ਹੈ ਵੀ ਹੈਂਡ ਗ੍ਰਨੇਡ ਸੀਗਾ ਲੋਕ ਕਹਿ ਰਹੇ ਨੇ, ਜਾਂ ਇੱਦਾਂ ਅਫਵਾਹਾਂ ਉੱਠ ਰਹੀਆਂ, ਕਿ ਲੱਗਦਾ ਕਿ ਹੈਂਡ ਗ੍ਰਨੇਡ ਦੇ ਨਾਲ ਕੋਈ ਥੱਲੇ ਕੋਈ ਧਰਤੀ ਦੇ ਵਿੱਚ ਟੋਆ ਪਿਆ ਹੋਵੇ ਜਾਂ ਕੰਧ ਦੇ ਉੱਪਰ ਨਿਸ਼ਾਨ ਪਿਆ ਹੋਵੇ?
ਨਹੀਂ ਨਹੀਂ, ਐਸਾ ਕੁਛ ਵੀ ਨਹੀਂ ਮਿਲਿਆ। ਅਸੀਂ ਉੱਥੋਂ ਦੀ ਵੀਡੀਓ ਬਣਾ ਕੇ ਲਿਆਏ ਹਾਂ, ਸਾਰਾ ਕੁਛ ਦੇਖ ਕੇ ਆਏ ਹਾਂ, ਕੋਈ ਫੁੱਟਪ੍ਰਿੰਟ ਨਹੀਂ ਮਿਲੇ ਉੱਥੇ, ਇੰਨੇ ਕੁਛ ਵੀ ਨਹੀਂ ਮਿਲਿਆ ਹੈਗਾ।
ਜੀ
ਸਾਰਾ ਕੁਛ ਦੇਖਿਆ, ਕੋਈ ਪਿੰਨ ਵਗੈਰਾ ਨਹੀਂ ਮਿਲੀ, ਜਿਵੇਂ ਹੈਂਡ ਗ੍ਰਨੇਡ ਦਾ ਇੱਕ ਹੈਂਡਲ ਜਾਂ ਨਿਕਲ ਕੇ ਫੇਰ ਸੁੱਟਦੇ ਹੁੰਦੇ ਨੇ, ਉਹ ਕੁਛ ਨਹੀਂ ਇਹੋ ਜਿਹਾ ਮਿਲਿਆ ਹੈਗਾ ਕਲੂ, ਕੁਛ ਵੀ ਨਹੀਂ ਆਇਆ ਉੱਥੇ।
ਜੀ ਜੀ ਜੀ। ਚਲੋ ਰਿਸ਼ਪਾਲ ਜੀ, ਇੱਕ ਆਖਰੀ ਸਵਾਲ ਆ ਮੇਰਾ ਵੀ ਕਿ ਦੱਸੋ ਕਿ ਉੱਥੇ ਘਰ ਕਿੰਨੇ ਕੁ ਨੇ ਆਸ-ਪਾਸ ਜਿੱਥੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ? ਕੀ ਐਦਾਂ ਦੀ ਕੋਈ ਸੀਸੀਟੀਵੀ ਆਸ-ਪਾਸ ਹੈਗੇ ਨੇ ਕਿ ਜਿੱਥੋਂ ਇਹ ਪਤਾ ਲੱਗ ਸਕੇਗਾ ਕਿ ਕੋਈ ਰਾਤ ਨੂੰ ਆਇਆ ਜਾਂ ਗਿਆ ਨਹੀਂ ਗਿਆ? ਕਿੱਥੋਂ ਦੀ ਸੀਸੀਟੀਵੀ ਜਿਹੜੇ ਖੰਗਾਲੇ ਜਾ ਰਹੇ ਆ?
ਇਹ ਜਿਹੜੇ ਸੀਸੀਟੀਵੀ ਨੇ ਬਾਜ਼ਾਰ ਦੇ ਵਿੱਚ ਖੰਗਾਲੇ ਜਾ ਰਹੇ ਨੇ ਰੋਡ ਦੇ ਉੱਪਰੋਂ ਵੀ, ਰੋਡ ਦੇ ਉੱਪਰ ਜਿਹੜੇ ਹੈਗੇ ਨੇ।
ਜੀ ਹੂੰ
ਘਰਾਂ ਦੇ ਬਾਹਰ ਤਾਂ ਇੱਕ ਅੱਧੇ ਘਰ ਨੇ ਲਗਾਏ ਹੋਏ ਆ, ਕੋਈ ਜ਼ਿਆਦਾ ਨਹੀਂ ਮਹੱਲੇ ਦੇ ਵਿੱਚ ਲਗਾਏ ਹੋਏ ਸੀਸੀਟੀਵੀ ਕੈਮਰੇ, ਮਹੱਲਿਆਂ 'ਚ ਨਹੀਂ ਹੈ।
ਜੀ ਜੀ
ਚੌਂਕੀ 'ਚ ਵੀ ਲੱਗੇ ਹੋਏ ਨੇ, ਪਰ ਉੱਥੋਂ ਵੀ ਇਹਨਾਂ ਨੂੰ ਕੋਈ ਕਲੀਅਰ ਨਹੀਂ ਹੋਇਆ ਹੈਗਾ ਵੀ ਸੀਸੀਟੀਵੀ ਕੈਮਰਿਆਂ 'ਚ ਕੁਝ ਹੋਇਆ, ਉੱਥੋਂ ਵੀ ਕਲੀਅਰ ਨਹੀਂ ਹੋਇਆ ਕੁਝ।
ਜੀ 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 ਨਹੀਂ, ਜਿਹੜੇ ਸੀਸੀਟੀਵੀ ਦੱਸ ਰਹੇ ਹੋ ਤੁਸੀਂ ਰਿਸ਼ੀਪਾਲ ਜੀ, ਕੀ ਇਹ ਲੱਗਦਾ ਕਿ ਜਿਹੜੇ ਬੈਕ ਤੇ ਖੇਤ ਨੇ, ਖੇਤਾਂ ਵਾਲੀ ਸਾਈਡ ਜਿਹੜੀ ਸੀਸੀਟੀਵੀ ਆ ਉਹ ਫਿਰ ਕਿਹੜੇ ਖੰਗਾਲੇ ਜਾ ਰਹੇ, ਉਹ ਤੋਂ ਕਿਵੇਂ ਪਤਾ ਲੱਗੂਗਾ?
ਉਧਰ ਉਸ ਟਾਈਮ ਉਸ ਤਰਫ ਤਾਂ ਕਿਸੇ ਨੇ ਲਾਏ ਨਹੀਂ ਹੋਏ, ਤਾਂ ਰੋਡ ਦੇ ਉੱਪਰ ਤਲਾਸ਼ ਰਹੇ ਨੇ ਵੀ ਕੌਣ ਆਇਆ ਕੌਣ ਗਿਆ।
ਜੀ
ਬਸ ਉਹ ਉਹ ਦੇਖ ਰਹੇ ਨੇ ਵੀ ਇੱਕ ਆਈਡੀਆ ਲਾ ਰਹੇ ਨੇ, ਕਮਾਸ ਲਾ ਰਹੇ ਨੇ, ਇਹ ਦੇਖ ਲਓ ਵੀ ਆ ਆਇਆ ਹੋਊਗਾ, ਇਹਨੂੰ ਆਪਾਂ ਦੇਖ ਇੱਕ ਟਰੇਸ ਕਰ ਰਹੇ ਨੇ ਉਹ ਤਾਂ ਬਸ ਸਿਰਫ ਰੋਡ ਦੇ ਉੱਪਰ ਵੀ ਕੌਣ ਆਇਆ ਕੌਣ ਗਿਆ ਕਿੱਧਰ ਨੂੰ ਜਾ ਰਿਹਾ।
ਜੀ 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 ਰਿਸ਼ੀਪਾਲ ਜੀ, ਜਿਸ ਤਰ੍ਹਾਂ ਤੁਹਾਡਾ ਵੀ ਘਰ ਉੱਥੇ ਨੇੜੇ, ਆਮ ਲੋਕ ਉੱਥੇ ਰਹਿੰਦੇ ਨੇ ਔਰ ਕਈ ਵਾਰ ਅਜਿਹਾ ਹੁੰਦਾ ਆਪਾਂ ਦੇਖਦੇ ਹਾਂ ਕਿ ਜਦੋਂ ਐਦਾਂ ਦਾ ਕੋਈ ਮਾਹੌਲ ਹੋਵੇ ਤਾਂ ਲੋਕ ਸਹਿਮ ਜਾਂਦੇ ਨੇ, ਤਾਂ ਕੀ ਹੁਣ ਲੋਕਾਂ 'ਚ ਜਿਹੜੇ ਆਸ-ਪਾਸ ਦੇ ਵਾਸੀ ਨੇ, ਖਾਸ ਕਰਕੇ ਉੱਥੋਂ ਨੇੜਲੇ ਘਰਾਂ ਵਾਲੇ, ਉਹਨਾਂ ਦੇ ਵਿੱਚ ਸਹਿਮ ਕਿੱਦਾਂ ਦਾ ਪਾਇਆ ਜਾ ਰਿਹਾ? ਕੀ ਉਹ ਸੋਚ ਕੀ ਰਹੇ ਨੇ, ਕੀ ਉਹਨਾਂ ਜ਼ਿਹਨ ਦੇ ਵਿੱਚ ਕੀ ਦੇਖਿਆ ਜਾ ਰਿਹਾ? ਜੇ ਕਿਸੇ ਨਾਲ ਗੱਲ ਕੀਤੀ ਹੋਵੇ ਤਾਂ ਤੁਸੀਂ।
ਉਹਨਾਂ ਦੀ ਗੱਲਬਾਤ ਤਾਂ ਹੋਈ ਹੈ ਜੀ, ਉਹ ਤਾਂ ਕਹਿੰਦੇ ਸਹਿਮ ਦਾ ਮਾਹੌਲ ਤਾਂ ਹੈ ਵੀ ਇਹ ਕਦੇ ਅੱਗੇ ਹੋਇਆ ਨਹੀਂ ਹੈਗਾ ਇਹ, ਵੀ ਇਹ ਇਸ ਤਰ੍ਹਾਂ ਹੋਇਆ ਕਿਉਂ ਹੋਇਆ, ਉਹ ਵੀ ਚੌਂਕੀ ਦੇ ਵਿੱਚ ਹੋਇਆ।
ਜੀ ਜੀ
ਇੱਕ ਘਬਰਾਹਟ ਤਾਂ ਹੁੰਦੀ ਹੈ ਰੁਪਾਨਾ ਜੀ, ਸਭ ਦੇ ਅੰਦਰ ਘਬਰਾਹਟ ਤਾਂ ਹੈਗੀ ਹੈ ਇਸ ਚੀਜ਼ ਦੀ ਵੀ ਕਿਉਂ ਹੋ ਗਿਆ, ਕਿਉਂਕਿ ਬਾ ਹਾਂਜੀ ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਜੀ ਠੀਕ ਹੈ, ਠੀਕ ਹੈ, ਧੰਨਵਾਦ ਰਿਸ਼ੀਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਰਿਸ਼ੀਪਾਲ ਗੁਪਤਾ ਨੇ ਵੀ ਇਹੀ ਗੱਲ ਕਹੀ ਹੈ ਕਿ ਸੀਸੀਟੀਵੀ ਕੈਮਰੇ ਆ ਜਿਹੜੇ ਉਹ ਖੰਗਾਲੇ ਜਾ ਰਹੇ ਆ ਜਾਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਤਾਂ ਤਾਂ ਹੋਊਗੀ ਜੇ ਕਿਸੇ ਬੰਦੇ ਦਾ ਕਲੂ ਮਿਲੂਗਾ।
ਹੂੰ
ਜੇ ਮੰਨ ਲਓ ਕਿਸੇ ਦੇ ਘਰ ਤੋਂ ਸੀਸੀਟੀਵੀ ਮਿਲ ਜਾਂਦਾ, ਉੱਥੋਂ ਕੋਈ ਗੱਡੀ ਨਿਕਲਦੀ ਹੈ, ਉਹਦਾ ਗੱਡੀ ਦਾ ਨੰਬਰ ਟਰੇਸ ਹੋ ਜਾਂਦਾ, ਬੇਸ਼ੱਕ ਕੋਈ ਆਪਣੇ ਕੰਮ ਤੋਂ ਹੀ ਆਇਆ ਹੋਵੇ, ਪਰ ਉਹ ਸ਼ੱਕ ਦੇ ਘੇਰੇ 'ਚ ਆ ਜਾਏਗਾ ਕਿ ਗੱਡੀ ਕਿਹਦੀ ਹੈ, ਕੌਣ ਹੈ।
ਤਾਂ ਉਹ
ਉਹ ਗੱਡੀ ਨੰਬਰ ਕਰਕੇ ਉਹਦਾ ਨੰਬਰ ਖੰਗਾਲਿਆ ਜਾਏਗਾ, ਪੁੱਛਿਆ ਜਾਏਗਾ ਕਿੱਧਰੋਂ ਆਇਆ ਕਿੱਧਰ, ਮਤਲਬ ਇਹ ਜਿਹੜੇ ਪੁੱਛਗਿੱਛ ਦਾ ਹਲੇ ਆਉਣ ਦਾ ਪਾਰਟ ਹੈ।
ਇੱਕ ਰਮਾਨ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਇਹ ਪੰਜਾਬ ਦੇ ਵਿੱਚ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋਈ ਹੈ।
ਹਾਂ,
ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਦਸ ਬਾਰਾਂ ਜਗ੍ਹਾ ਹੋਊਗਾ ਜਿੱਥੇ ਇਹ ਗ੍ਰਨੇਡ ਦਾ ਹਮਲਾ ਲਗਾਤਾਰ ਹੋਇਆ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਜਲੰਧਰ ਦੀ ਗੱਲ ਕੀਤੀ ਜਾਵੇ, ਤੁਹਾਡੇ ਕੋਲ ਕੋਈ ਡਿਟੇਲ ਹੈਗੀ ਹੁਣ ਤੱਕ ਕਿੰਨੇ ਕੁ ਜਿਹੜੀ ਹੈ ਜਗ੍ਹਾ ਤੇ ਹਮਲਾ ਹੋਇਆ, ਉਹ ਵਿਸਤਾਰ ਦੱਸੋ ਥੋੜ੍ਹੀ ਜਿਹੀ।
ਦੇਖੋ, ਪੰਜਾਬ ਦੇ ਵਿੱਚ ਨਵੰਬਰ ਤੋਂ ਲੈ ਕੇ ਅੱਜ ਇੱਕ ਅਪ੍ਰੈਲ ਤੱਕ, ਮੰਨ ਲਓ ਇਹ ਲਾ ਲਓ ਵੀ ਨਵੰਬਰ ਦਸੰਬਰ ਦੋ ਮਹੀਨੇ ਉਹ, ਤੇ ਮਾਰਚ ਤੱਕ ਤਿੰਨ ਮਹੀਨੇ, ਇਹ ਤਿੰਨ ਪੰਜ ਮਹੀਨੇ ਹੋ ਗਏ।
ਹੂੰ ਹੂੰ
ਪੰਜ ਮਹੀਨਿਆਂ ਦੇ ਵਕਫੇ ਦੌਰਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਗਭਗ ਗਿਆਰਾਂ ਬਾਰਾਂ ਇਹੋ ਜਿਹੇ ਜਿਹੜੇ ਇੰਸੀਡੈਂਟ ਉਹ ਹੋਏ ਆ।
ਅੱਛਾ, ਹੋ ਚੁੱਕੇ ਆ।
ਜ਼ਿਆਦਾਤਰ ਕਿ ਜੇ ਪਹਿਲਾ ਜਿਹੜਾ ਘਟਨਾ ਦੱਸੀ ਜਾ ਰਹੀ ਹੈ, ਹੁਣ ਦੇਖੋ ਘਟਨਾ ਹੈਗੀ ਸੀ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ, ਪਰ ਆਪਾਂ ਕਹਾਂਗੇ ਹਾਲ ਦੀ ਘੜੀ ਕਿ ਲੋਕਾਂ ਸਹਿਮ ਹਾਲ ਦੀ ਘੜੀ ਘਟਨਾ ਹੀ ਇਹਨੂੰ ਕਹਾਂਗੇ ਆਪਾਂ, ਵੱਡਾ ਹੋ ਗਿਆ।
ਬਿਲਕੁਲ, ਹਾਂ ਬਿਲਕੁਲ, ਜਦੋਂ ਇੰਨਾ ਵੱਡਾ ਹੋ ਗਿਆ ਤਾਂ ਘਟਨਾ।
ਹੁਣ ਇਹ ਅੱਜ ਪਹਿਲੀ ਘਟਨਾ ਜਿਹੜੀ ਮਾਲਵਾ ਇਲਾਕੇ 'ਚ ਹੋਈ ਆ, ਇਸ ਤੋਂ ਪਹਿਲਾਂ ਜਿੰਨੇ ਵੀ ਇਹੋ ਜਿਹੀਆਂ ਜਿਹੜੇ ਇੰਸੀਡੈਂਟ ਹੋਏ ਆ ਉਹ ਸਾਰੇ ਖਾਸ ਕਰ ਦੁਆਬਾ ਹਲਕੇ ਸਰਹੱਦੀ ਇਲਾਕਿਆਂ 'ਚ ਹੋਈ ਆ।
ਹੂੰ ਵਾਹ ਵਾਹ, ਉਧਰ ਬਿਲਕੁਲ।
ਉਹਦੇ 'ਚ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਤੇ ਗੁਰਦਾਸਪੁਰ।
ਹੂੰ
ਪਹਿਲਾ ਜਿਹੜਾ ਧਮਾਕਾ ਹੋਇਆ ਸੀ ਅਠਾਈ ਨਵੰਬਰ ਨੂੰ ਜਿਹੜਾ ਦੋ ਹਜ਼ਾਰ ਚੌਵੀ ਨਿਕਲੀ ਆ, ਅਠਾਈ ਨਵੰਬਰ ਨੂੰ ਗੁਰਬਖਸ਼ ਨਗਰ ਅੰਮ੍ਰਿਤਸਰ ਜਿਹੜਾ ਪੁਲਿਸ ਚੌਂਕੀ ਤੇ ਹੋਇਆ ਸੀਗਾ ਪਹਿਲਾਂ ਜਿ ਹਾਂ, ਉਹ ਕਾਫੀ ਹੋਇਆ ਸੀ।
ਹਾਂ, ਅੱਛਾ, ਹਾਂ, ਪਹਿਲਾਂ ਜਿਹੜਾ ਹਾਂ ਜਿਹੜਾ ਸੀਪੀ ਨੇ ਬਿਆਨ ਵੀ ਦਿੱਤਾ ਸੀ ਥੱਲੇ ਵੀ ਜਿਹੜਾ ਹਾਂ
ਉਸ ਤੋਂ ਬਾਅਦ ਚਾਰ ਦਸੰਬਰ ਨੂੰ ਮਜੀਠੀਆ ਦਾ ਜਿਹੜਾ ਪੁਲਿਸ ਥਾਣਾ, ਉਹਦੇ ਬਾਹਰ ਧਮਾਕਾ ਹੋਣ ਦੀ ਖਬਰ ਮਿਲੀ ਸੀ, ਉਹ ਵੀ ਕਾਫੀ ਚਰਚਾ 'ਚ ਰਹੀ।
ਹੂੰ
ਉਸ ਤੋਂ ਬਾਅਦ ਬਾਰਾਂ ਦਸੰਬਰ, ਇਹ ਸਾਰੇ ਚੌਵੀ ਹੈ, ਨਵੰਬਰ ਦਸੰਬਰ ਦਾ ਆਪਾਂ ਦੱਸ ਰਹੇ ਹਾਂ, ਦੋ ਹਜ਼ਾਰ ਚੌਵੀ ਦੀਆਂ ਨੇ।
ਹੂੰ ਓਕੇ,
ਬਾਰਾਂ ਦਸੰਬਰ ਨੂੰ ਗੁਰਦਾਸਪੁਰ ਦੇ ਪਿੰਡ ਆਲੀਵਾਲ ਪੈਂਦਾ, ਉੱਥੇ ਇੱਕ ਪੁਲਿਸ ਥਾਣਾ ਘਣੀਕੇ, ਉਹਦੇ ਦੇ ਵਿੱਚ ਵੀ ਉੱਤੇ ਇੱਕ ਹਮਲਾ ਹੋਣ ਦੀ ਦੇਰ ਰਾਤ ਖਬਰ ਸਾਹਮਣੇ ਆਈ।
ਅੱਛਾ ਅੱਛਾ,
ਉਸ ਤੋਂ ਬਾਅਦ ਸਤਾਰਾਂ ਦਸੰਬਰ ਨੂੰ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਅਸਮਾਲਬਾਦ, ਇਸਲਾਮਾਬਾਦ, ਉਹਦਾ ਹੈਗਾ ਇੱਕ ਇਸਲਾਮਾਬਾਦ, ਉੱਥੇ ਇੱਕ ਪੁਲਿਸ ਸਟੇਸ਼ਨ, ਉਹਦੇ ਤੇ ਹਮਲਾ ਹੋਣ ਦੀ ਖਬਰ ਮਿਲੀ। ਫਿਰ ਅਠਾਰਾਂ ਦਸੰਬਰ ਨੂੰ ਅਗਲੇ ਦਿਨ ਫਿਰ ਗੁਰਦਾਸਪੁਰ ਦੇ ਜਿਹੜਾ ਅਠਾਰਾਂ ਦਸੰਬਰ ਆ ਪੁਲਿਸ ਚੌਂਕੀ ਬਖਸ਼ੀਵਾਲ, ਉਹ ਵੀ ਗੁਰਦਾਸਪੁਰ 'ਚ ਹੋਇਆ।
ਹੂੰ
ਫਿਰ ਅਠਾਰਾਂ ਦਸੰਬਰ ਤੋਂ ਬਾਅਦ ਵੀਹ ਦਸੰਬਰ, ਮਤਲਬ ਇੱਕ ਦੋ ਦਿਨ ਦਾ ਵਕਫਾ ਹੈ ਨਾ, ਇੱਕ ਦਿਨ ਦੋ ਦਿਨ ਇੱਕ ਦੋ ਦਿਨ।
ਅੱਛਾ, ਦੋ ਦਿਨ ਦਾ ਵੱਖ।
ਫਿਰ ਜਿਹੜੀ ਵੀਹ ਦਸੰਬਰ ਦੀ ਆ ਉਹ ਵਡਾਲਾ, ਉਹ ਕਿੱਥੇ ਬੰਗ ਦੇ ਕੋਲ ਪੈਂਦੀ ਆ, ਬਾਂਗਰ ਪੁਲਿਸ ਚੌਂਕੀ, ਉਹ ਉਹ ਵੀ ਉੱਥੇ ਪੈਂਦੀ ਆ, ਤਾਂ ਉਹਦੇ ਤੇ ਹਮਲਾ ਜਿਹੜਾ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਬਾਅਦ ਫਿਰ ਅੱਗੇ ਤਿੰਨ ਫਰਵਰੀ, ਜਨਵਰੀ ਨਿਕਲ ਗਈ ਤੇ ਫਿਰ ਅੱਗੇ ਫਰਵਰੀ ਚ ਆਓ, ਫਿਰ ਤਿੰਨ ਫਰਵਰੀ ਨੂੰ ਅੰਮ੍ਰਿਤਸਰ ਦੀ ਪੁਲਿਸ ਚੌਂਕੀ ਪੈਂਦੀ ਹੈ ਫਤਿਹਗੜ੍ਹ ਚੂੜੀਆਂ ਬਾਈਪਾਸ ਤੇ, ਜਿੱਧਰ ਆਪਣਾ ਏਅਰਪੋਰਟ ਹੈ ਉਸ ਸਾਈਡ ਤੇ ਪੈਂਦੀ ਹੈ, ਫਿਰ ਉੱਥੇ ਧਮਾਕਾ ਹੋਣ ਦੀ ਜਿਹੜੀ ਖਬਰ ਮਿਲੀ।
ਹੂੰ ਇਹ ਫਰਵਰੀ ਦਾ। ਹੂੰ
ਉਸ ਤੋਂ ਬਾਅਦ ਫਿਰ ਪੰਦਰਾਂ ਜਨਵਰੀ ਨੂੰ ਫਿਰ ਜਿਹੜਾ ਸ਼ਰਾਬ ਕਾਰੋਬਾਰੀ ਤੇ ਕਾਂਗਰਸ ਅਮਨ ਜੈਂਤੀਪੁਰ ਹੈ, ਠੀਕ ਹੈ, ਉਹਦੇ ਘਰ ਜੈਂਤੀਪੁਰ ਅੰਮ੍ਰਿਤਸਰ ਦੇ ਕੋਲ ਪੈਂਦਾ, ਉਹਦੇ ਘਰ ਦੇ ਉੱਪਰ ਹਮਲਾ ਹੋਇਆ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ, ਹਾਲ ਹੀ ਕੁਝ ਮਹੀਨੇ ਦੋ ਮਹੀਨੇ ਦੇ ਪਹਿਲਾਂ, ਫਿਰ ਪੰਜਾਬ ਪੁਲਿਸ ਦਾ ਸਿਪਾਹੀ ਹੈ ਕਿ ਜਤਿੰਦਰ ਸਿੰਘ, ਉਹਦੇ ਚਾਚੇ ਦੇ ਘਰ ਤੇ ਹਮਲਾ ਹੋਣ ਦੀ ਖਬਰ ਆਈ, ਉਹ ਵੀ ਤੁਸੀਂ ਪੜ੍ਹਿਆ ਹੋਣਾ। ਉਸ ਤੋਂ ਬਾਅਦ ਫਿਰ ਗਿਆਰਾਂ ਮਾਰਚ ਨੂੰ ਅੰਮ੍ਰਿਤਸਰ ਦੇ ਹਿੰਦੂ ਮੰਦਿਰ ਤੇ ਹਮਲਾ ਹੋਇਆ, ਠੀਕ ਹੈ, ਉਹ ਹੋਇਆ ਠਾਕੁਰ ਦੁਆਰਾ ਜਿਹੜਾ ਹੈਗਾ ਉੱਥੇ, ਉਹ ਵੀ ਅੰਮ੍ਰਿਤਸਰ ਦੇ ਵਿੱਚ ਹੁੰਦੇ ਪੈਂਦਾ।
ਹੂੰ ਆ ਧਮਾਕਾ ਹੋਇਆ।
ਉਸ ਤੋਂ ਬਾਅਦ ਫਿਰ ਸੋਲਾਂ ਮਾਰਚ ਨੂੰ ਜਲੰਧਰ ਦੇ ਪਿੰਡ ਰਸੂਲਪੁਰ ਘਰ ਦੇ ਉੱਤੇ ਹਮਲਾ ਹੋਇਆ।
ਹੂੰ
ਮਤਲਬ ਹੁਣ ਇਹ ਜਿਹੜੀਆਂ ਘਟਨਾਵਾਂ ਦੇਖੋ, ਇੱਕ ਤਾਂ ਹੈ ਕਿ ਪੰਜਾਬ ਲਈ ਚਿੰਤਾ ਦਾ ਵਿਸ਼ਾ ਪੰਜਾਬ।
ਹੂੰ ਤੁਸੀਂ ਰਬਾਣਾ ਦੱਸਿਆ ਹੀ ਆ, ਬਾਰਾਂ ਗਿਆਰਾਂ ਬਾਰਾਂ ਜਗ੍ਹਾ ਤੇ ਅਜਿਹੀਆਂ ਘਟਨਾਵਾਂ ਹੋਈਆਂ ਹੋਣ, ਪੰਜਾਬ ਪੁਲਿਸ ਦੇ ਉੱਪਰ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਜਦੋਂ ਆਮ ਆਦਮੀ ਮੌਜੂਦਾ ਸਰਕਾਰ ਹੋਵੇਗੀ ਤਾਂ ਸਵਾਲ ਤਾਂ ਚੁੱਕੇ ਜਾਣਗੇ, ਕਿਉਂਕਿ ਇਦਾਂ ਦੀਆਂ ਘਟਨਾਵਾਂ ਉਹ ਵੀ ਥਾਣਿਆਂ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਆਉਣਗੀਆਂ, ਸਵਾਲ ਤਾਂ ਵਿਰੋਧੀ ਵੀ ਚੱਕਣਗੇ ਫਿਰ।
ਦੇਖੋ, ਸਵਾਲ ਚੁੱਕਦੇ ਆ ਰਹੇ ਵਿਰੋਧੀ, ਸਵਾਲ ਹਮੇਸ਼ਾ ਸੱਤਾ ਧਿਰ ਨੂੰ ਹੁੰਦਾ।
ਹਾਂ ਹੂੰ
ਜਦੋਂ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਪਰ ਸਵਾਲ ਹਮੇਸ਼ਾ ਸੱਤਾ ਧਿਰ ਨੂੰ ਹੁੰਦਾ, ਜਿਹਦੀ ਮਰਜ਼ੀ ਸਰਕਾਰ ਹੋਵੇ।
ਬਿਲਕੁਲ ਠੀਕ। ਹੂੰ
ਕੱਲ੍ਹ ਅਕਾਲੀ ਦਲ ਦੀ ਸਰਕਾਰ, ਬੀਜੇਪੀ ਦੀ, ਕਾਂਗਰਸ ਦੀ, ਆਮ ਆਦਮੀ ਰਿਪੀਟ ਕਰੀ, ਕੱਲ੍ਹ ਜਿਹਦੀ ਦੁਬਾਰਾ ਸਰਕਾਰ ਆਏਗੀ ਸਤਾਈ 'ਚ, ਜੇ ਉਦੋਂ ਹੋਣਗੇ ਉਦੋਂ ਉਹ ਸਰਕਾਰ ਨੂੰ ਸਵਾਲ ਹੋਏਗਾ। ਜੇ ਪੰਜਾਬ ਦੇ ਵਿੱਚ ਬੇਅਦਬੀ ਵਰਗੀਆਂ ਵੱਡੀਆਂ ਘਟਨਾਵਾਂ ਹੋਈਆਂ ਤਾਂ ਸਵਾਲ ਅਕਾਲੀ ਦਲ ਨੂੰ ਹੋਏ।
ਘਟਨਾਵਾਂ ਲਈ
ਉਹਨਾਂ ਸਵਾਲਾਂ ਦੇ ਕਰਕੇ ਅੱਜ ਅਕਾਲੀ ਦਲ ਅੱਜ ਤੱਕ ਉਹ ਸਵਾਲਾਂ ਦਾ ਜਿਹੜਾ ਉਹਨਾਂ ਤੋਂ ਸਾਹਮਣਾ ਕਰ ਰਿਹਾ, ਭੁਗਤ ਰਿਹਾ, ਉਹਨੂੰ ਖਹਿੜਾ ਨਹੀਂ ਛੁਡਾਇਆ ਜਾ ਰਿਹਾ।
ਸਾਹਮਣਾ ਕਰ। ਹੂੰ
ਉਸ ਤੋਂ ਬਾਅਦ ਜੇ ਕਾਂਗਰਸ ਦੀਆਂ ਸਰਕਾਰਾਂ ਦਰਮਿਆਨ ਕੋਈ ਘਟਨਾਵਾਂ ਹੋਈਆਂ, ਉਹਦੇ ਸਵਾਲ ਅੱਜ ਤੱਕ ਕਾਂਗਰਸ ਤੇ ਖੜੇ ਆ।
ਹੂੰ
ਠੀਕ ਹੈ, ਤੁਸੀਂ ਜੇ ਬਹੁਤ ਚਰਚਿਤ ਕਈ ਵੱਡੇ ਮਾਮਲੇ ਆ। ਉਸ ਤੋਂ ਬਾਅਦ ਜੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੁੰਦਿਆਂ ਵੱਡੀਆਂ ਕੋਈ ਘਟਨਾਵਾਂ ਹੋਈਆਂ, ਕਈ ਰਾਜਾਂ ਦੇ ਵਿੱਚ ਹੋਈਆਂ, ਤਾਂ ਉਹਦੇ ਸਵਾਲ ਅੱਜ ਤੱਕ ਸੈਂਟਰ ਸਰਕਾਰ ਨੂੰ ਹੋ ਰਹੇ ਆ, ਬੀਜੇਪੀ ਨੂੰ।
ਹੂੰ
ਤਾਂ ਇਸ ਕਰਕੇ ਜੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਜੇ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੋ ਰਹੀਆਂ ਤਾਂ ਉਹਦੇ ਸਵਾਲ ਆਮ ਆਦਮੀ ਪਾਰਟੀ ਨੂੰ ਹੋਣੇ ਸੁਭਾਵਿਕ ਹੈ।
ਹੂੰ ਆ
ਇਹਨੂੰ ਇਹ ਨਹੀਂ ਕਹਿ ਰਹੇ ਕਿ ਵਿਰੋਧੀ ਧਿਰ ਘੇਰ ਰਹੇ ਆ, ਨੋ, ਇਹ ਹਮਲੇ ਲੋਕਾਂ ਦੇ ਸਾਹਮਣੇ ਆ।
ਮੈਨੂੰ ਇਹਨਾਂ ਰੁਪਾਣਾ ਜੀ, ਵਿਰੋਧੀ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਬੀਜੇਪੀ ਦੇ ਲੀਡਰ ਨੇ, ਉਹਨਾਂ ਨੇ ਵੀ ਜਿਹੜਾ ਸਵਾਲ ਚੁੱਕੇ ਨੇ। ਆਪਾਂ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਉਹ ਵੀ ਸੁਣਾ ਦਿੰਦੇ ਆ ਵੀ ਜਿਹੜਾ ਉਹ ਕੀ ਕੁਝ ਕਿਹਾ ਉਹਨਾਂ ਨੇ।
और कुछ विदेशी ताकतें पंजाब के अंदर भाई भाई को लड़ाना चाहती हैं, द्वेषपूर्ण घटनाएं की जा रही हैं। जिस तरह कल पूज्य बाबा साहब अंबेडकर जी की प्रतिमा के साथ छेड़छाड़ की गई, मैं उसे दुर्भाग्यपूर्ण मानता हूं, कठोर निंदनीय है। शरारती तत्व पंजाब के माहौल को खराब करना चाहते हैं, लेकिन पंजाब की सरकार कुंभकर्ण की नींद सोई है। पंजाब की आम आदमी की पार्टी की सरकार ने पंजाब के अंदर एक इंडस्ट्री चालू करवा दी है, वो है रंगदारी, अपहरण और किलिंग्स। नए गैंगिज्म खड़े हुए। ये दुर्भाग्यपूर्ण है और आज पंजाब पूरा डरा हुआ है, भय का वातावरण है। जिन रक्षकों ने हमारी हमारी रक्षा करनी है, उन पुलिस स्टेशंस पर ही ग्रेनेड फेंके जा रहे, लेकिन पंजाब की भगवंत मान की सरकार रोकने में असफल है,
सर, किसानों के किसानों के मुद्दे को कैसे देखते हैं?
India India alliance
रोकने के लिए असफल है। स्वामीनाथन कमीशन की रिपोर्ट के तहत जो जो स्वामीनाथन जी ने कहा था हमने वो पूरा किया और हमारे द्वार हमेशा ही किसानों के लिए चर्चा के लिए खुले हैं। और
इंडिया अलायंस के तहत जो लोकसभा का चुनाव लड़ा गया था कांग्रेस और आम आदमी पार्टी के बीच में, और उसके बाद आप कल
आम आदमी पार्टी और कांग्रेस दोनों सगी बहनें हैं और वो नूरा कुश्ती खेल रही हैं, पंजाब के अंदर हो या दिल्ली के अंदर हो, एक दूसरे को पास दे रही हैं।
इकट्ठे सर अभी
मैं पूछना चाहता हूं भगवंत मान साहब, क्या आप इंडी गठबंधन का हिस्सा नहीं है? और बाजवा साहब से पूछना चाहता हूं, राजा वडिंग जी से पूछना चाहता हूं, दिल्ली में गले मिलते हो, और यहाँ गालियां निकालते हो। ये दोहरा चेहरा है, आप दोनों मिले हुए हो और आप दोनों ने मिलकर पंजाब को चीट किया है, दिल्ली को चीट किया है। दिल्ली की जनता ने आपको सजा दी है, पंजाब की जनता भी आप दोनों को सजा देगी। और पंजाब की जनता की आज एक पुरजोर मांग है कि जो दिल्ली के अतिथि हैं, अब अतिथि कब जाओगे, ये पंजाब की जनता कह रही है। हर शहर में ये अतिथि आकर बैठ गए हैं। दिल्ली के हारे नकारे जमानती नेता, घोटालों के सरताज, लुटेरा गैंग पंजाब को लूटने की योजनाएं मंत्रियों के साथ मिलकर बना रहे हैं, मंत्रियों को निर्देश दे रहे हैं। ये दुर्भाग्यपूर्ण है।
सर, आने वाले समय में आने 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 वाले समय में आने वाले समय में सर बीजेपी का गठबंधन हो सकता है क्या?
पंजाब में केजरीवाल आ रहे हैं भाई, पंजाब में केजरीवाल आ रहे हैं।
भारतीय जनता पार्टी पूरी मजबूती से पंजाब में काम कर रही है और निरंतर जनता के बीच में जा रही है। जनता मोदी जी के नेतृत्व में भारतीय जनता पार्टी को खुलकर आशीर्वाद दे रही है।
ਦੇਖੋ, ਆਪਾਂ ਦੇਖਿਆ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ ਤਰੁਣ ਚੁੱਘ, ਉਹਨਾਂ ਨੇ ਵੀ ਸਵਾਲ ਜਿਹੜੇ ਉਠਾਏ ਨੇ। ਦੇਖੋ, ਸਵਾਲ ਤਾਂ ਹਮੇਸ਼ਾ ਸ਼ੁਰੂ ਤੋਂ ਮੈਂ ਪਹਿਲਾਂ ਹੀ ਕਿਹਾ ਵੀ ਜਦੋਂ ਅਜਿਹੀਆਂ ਘਟਨਾਵਾਂ ਹੋਣਗੀਆਂ, ਸੱਤਾ ਧਿਰ ਨੂੰ ਸਵਾਲ ਹੋਣੇ ਸੁਭਾਵਿਕ ਹੈ ਔਰ ਸਵਾਲ ਹਮੇਸ਼ਾ ਸੱਤਾ ਧਿਰ ਨੂੰ ਹੋਣਗੇ, ਜਾਂ ਸਰ ਜਿਹੜੇ ਸਵਾਲ ਉਹ ਪੰਜਾਬ ਪੁਲਿਸ ਨੂੰ ਹੋਣਗੇ, ਪੁਲਿਸ ਪ੍ਰਸ਼ਾਸਨ ਨੂੰ ਹੋਣਗੇ।
ਬਿਲਕੁਲ।
ਆਮ ਲੋਕ ਪ੍ਰਸ਼ਾਸਨ ਨੂੰ ਕਰਨਗੇ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਸੱਤਾ ਧਿਰ ਨੂੰ ਕਰਨਗੀਆਂ, ਤੇ ਸਵਾਲ ਹੋਣੇ ਸੁਭਾਵਿਕ ਆ।
ਹੂੰ
ਪਰ ਆਪਾਂ ਹੁਣ ਇਹ ਕਹਿ ਕੇ ਖਹਿੜਾ ਨਹੀਂ ਛੁਡਾ ਸਕਦੇ ਕਿ ਇਹਦਾ ਟਾਇਰ ਫਟ ਗਿਆ, ਸਾਈਕਲ ਦਾ ਟਾਇਰ ਫਟ ਗਿਆ ਜਾਂ ਉਹ ਹੋ ਗਿਆ।
ਹਾਂ ਬਿਲਕੁਲ।
ਸਾਨੂੰ ਇਹਨਾਂ ਚੀਜ਼ਾਂ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਅੱਜ ਇੱਥੇ ਹੋ ਗਿਆ, ਕੱਲ੍ਹ ਨੂੰ ਕਿਤੇ ਹੋਰ ਹੋਊਗਾ, ਇਸ ਤੋਂ ਪਹਿਲਾਂ ਕਈ ਹੋ ਚੁੱਕੇ ਨੇ। ਤਾਂ ਉਸ ਤੋਂ ਪਹਿਲਾਂ ਕਿ ਬਾਅਦ ਕੇ ਕੋਈ ਵੱਡੀ ਘਟਨਾ ਹੋਵੇ, ਕੋਈ ਜਾਨੀ ਨੁਕਸਾਨ ਹੋਵੇ, ਤੇ ਸਾਨੂੰ ਹੁਣ ਤੋਂ ਸੰਭਲ ਜਾਣਾ ਚਾਹੀਦਾ, ਸਾਡੀਆਂ ਸਰਕਾਰਾਂ ਨੂੰ ਸੰਭਲ ਜਾਣਾ ਚਾਹੀਦਾ, ਸਾਡੀਆਂ ਸਰਕਾਰਾਂ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ ਇਹਦੇ ਪਿੱਛੇ ਕੌਣ ਆ, ਮਾਸਟਰਮਾਈਂਡ ਕੌਣ ਆ, ਕਿਉਂ ਹੋ ਰਹੇ ਨੇ ਇਹ, ਠੀਕ ਹੈ।
ਹੂੰ ਹਾਂ, ਇਹਦੇ ਪਿੱਛੇ ਕੌਣ ਹੈ, ਮਾਸਟਰਮਾਈਂਡ ਕੌਣ? ਹਾਂ
ਤਾਂ ਇਹ ਹੈ ਕਿ ਜਾਂ ਫਿਰ ਅਸੀਂ ਇਹ ਉਡੀਕ ਕਰ ਰਹੇ ਹਾਂ ਕੋਈ ਵੱਡੀ ਘਟਨਾ ਹੋਵੇ, ਤੇ ਕੋਈ ਵੱਡੀਆਂ ਘਟਨਾਵਾਂ ਦੇ ਪਿੱਛੇ ਕੌਣ ਆ ਉਹ ਬਾਅਦ ਦੀਆਂ ਗੱਲਾਂ ਨੇ ਕੀ ਆ।
ਹੂੰ
ਪਰ ਸਾਨੂੰ ਇਸ ਸਮੇਂ ਸਮਝਣ ਦੀ ਲੋੜ ਹੈ, ਸਰਕਾਰਾਂ ਨੂੰ ਇਹਨਾਂ ਚੀਜ਼ਾਂ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਪਰ ਜੇ ਆਪਾਂ ਇਹ ਕਹੀਏ ਕਿ ਚੌਂਕੀ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਤਾਂ ਫਿਰ ਸਵਾਲ ਤੁਹਾਡੇ ਤੇ ਇਹ ਵੀ ਉੱਠੇਗਾ ਕਿ ਫਿਰ ਇਕੱਲੀ ਚੌਂਕੀ ਦੇ ਸ਼ੀਸ਼ੇ ਕਿਉਂ ਟੁੱਟੇ ਆ, ਲੋਕਾਂ ਦੇ ਘਰੇ ਸ਼ੀਸ਼ੇ ਕਿਉਂ ਨਹੀਂ ਟੁੱਟੇ?
ਹੂੰ ਠੀਕ ਹੈ ਰੁਪਾਲੀ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ,
ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਨਾਲ ਜਿਹੜੀ ਵੱਡੀ ਘਟਨਾ ਹੋਈ ਹੈ, ਗ੍ਰੇਡ ਨਾਲ ਦੱਸਿਆ ਜਾ ਰਿਹਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਅਜੇ ਤੱਕ ਜਿਹੜੀ ਹੈ ਪੁਸ਼ਟੀ ਆ ਉਹ ਨਹੀਂ ਹੋ ਸਕੀ। ਤੇ ਪੰਜਾਬ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਰ ਸਕੀਆਂ ਨੇ, ਉਹਦੀ ਵੀ ਜਿਹੜੀ ਰਿਪੋਰਟ ਅਸੀਂ ਤੁਹਾਨੂੰ Bolda Punjab ਦੇ ਵਿੱਚ ਸਾਂਝੀ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਜਾਂ ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਕਿਹੜੇ ਸ਼ਖਸ ਵੱਲੋਂ ਇਹ 'ਚ ਘਟਨਾਵਾਂ ਕਰਵਾਈਆਂ ਜਾਂਦੀਆਂ ਨੇ, ਤਾਂ ਉਸ ਦੀ ਜਿਹੜੀ ਤੁਰੰਤ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਉਹ ਦੋਸ਼ੀ ਫੜਨੇ ਚਾਹੀਦੇ ਨੇ ਤਾਂ ਜੋ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਾ ਕਰ ਸਕਣ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.